ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ ਦੁਬਲੀ, ਤੇ ਉੱਥੇ ਅੱਜ ਆਪਣੇ ਸੰਤਾਂ ਦੀ ਜਗ੍ਹਾ, ਸੰਤ ਬਾਬਾ ਝੰਡਾ ਸਿੰਘ ਜੀ ਭੂਰੀ ਵਾਲਿਆਂ ਦੀ। ਤੇ ਇਹ ਅਸੀਂ ਆਪਾਂ ਜਾਂਦੇ ਪਏ ਹਾਂ। ਚਲੋ ਅੱਗੇ ਜਾ ਕੇ ਮਿਲਦੇ ਹਾਂ ਫਿਰ। ਇਹ ਆ ਗਿਆ ਜੀ ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਤੇ ਬਹੁਤ ਵਧੀਆ ਦ੍ਰਿਸ਼ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ। ਤੇ ਇਹ ਆ ਜੀ ਗੁਰਦੁਆਰਾ ਸੰਤ ਖਾਲਸਾ ਜੀ, ਤੇ ਇਹ ਹੈ ਜੀ ਇਤਿਹਾਸ। ਫਿਰ ਆਪਾਂ ਕੀਤੇ ਦਰਸ਼ਨ ਅੰਦਰ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਆ ਜੀ ਸੰਤਾਂ ਦੀ ਜਗ੍ਹਾ, ਸੰਤ ਬਾਬਾ ਝੰਡਾ ਸਿੰਘ ਜੀ ਭੂਰੀ ਵਾਲਿਆਂ ਦੀ।
ਆਹ ਹੋਣੀ ਸੰਤਾਂ ਦੀ ਜਗ੍ਹਾ।
ਤੇ ਚਲੋ ਅੱਗੇ ਦਿਖਾਉਂਦੇ ਆ। ਦਰਸ਼ਨ ਕਰਕੇ ਫਿਰ ਅਸੀਂ ਆ ਗਏ ਜੀ ਵਾਪਸ ਤੇ ਛਕਿਆ ਲੰਗਰ ਪ੍ਰਸ਼ਾਦਾ। ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਘਰ ਨੂੰ ਕੀਤੀ ਵਾਪਸੀ। ਚਲੋ ਜੀ, ਮਿਲਦੇ ਅਗਲੇ ਵਲੌਗ 'ਚ, ਧੰਨਵਾਦ।